ਜ਼ਿਆਦਾ ਗਰਮੀ ਕਰਕੇ ਜਾਂ ਪਾਣੀ ਖੜ੍ਹਨ ਕਰਕੇ ਪਨੀਰੀਆਂ ਮੱਚ ਗਈਆਂ। ਇਹ ਪਨੀਰੀਆਂ ਦਾ ਕੀ ਇਲਾਜ ਕਰੀਏ, ਜਾਂ ਇਲਾਜ ਹੋ ਸਕਦਾ ਜਾਂ ਨਹੀਂ, ਜਾਂ ਕਿਸਾਨ ਵੀਰ ਬਿਨਾਂ ਮਤਲਬ ਤੋਂ ਘਬਰਾ ਰਹੇ ਨੇ ਵੀ ਹੁਣ ਸਾਡਾ ਕੀ ਬਣੂ, ਸਾਡਾ ਬੀਜ ਖਰਾਬ ਹੋ ਗਿਆ। ਇਸ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਆਹ ਤੁਹਾਨੂੰ ਪਤਾ ਹੀ ਆ, ਲਾਸਟ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੋਨੋਂ ਮੈਂ ਪਲਾਟ ਦਿਖਾਏ ਸੀ। ਇੱਕ ਆਹ ਦਿਖਾਇਆ ਸੀ ਛੋਟਾ ਪਲਾਟ, ਇੱਕ ਉਹ ਦਿਖਾਇਆ ਸੀ ਵੱਡਾ ਪਲਾਟ। ਜਿਹੜਾ ਇਹ ਛੋਟਾ ਪਲਾਟ ਆ, ਇਹ 15 ਮਈ 2024 ਨੂੰ ਪੂਸਾ 44 ਦਾ 30 ਕਿਲੋ ਬੀਜ ਬੀਜਿਆ ਗਿਆ ਸੀ ਤੇ ਆਹ ਵੱਡਾ ਪਲਾਟ ਆ ਜਿਹੜਾ, ਇਹ 17 ਮਈ 2024 ਨੂੰ ਪੂਸਾ 44 ਦਾ 70 ਕਿਲੋ ਬੀਜ ਬੀਜਿਆ ਗਿਆ ਸੀ। ਇਹ ਹਰੇ ਬਾਈ ਜ਼ਿਆਦੇ ਮਾਰਦਾ, ਇਹ ਹਰੇ ਬਾਈ ਘੱਟ ਮਾਰਦਾ, ਕਿਤੇ ਵੱਧ ਮਾਰਦਾ। ਕਾਰਨ ਕੀ ਹੋਇਆ? ਕਾਰਨ ਉਹੀ, ਇਹਦੇ ਵਿੱਚੋਂ ਪਾਣੀ ਨਹੀਂ ਕੱਢਿਆ ਗਿਆ, ਪਾਣੀ ਖੜ੍ਹਾ ਰਹਿ ਗਿਆ। ਧਰਤੀ ਦਾ ਖੇਤ ਸਾਰਾ ਸੇਮ ਤੀ, ਆਹ ਖੇਤ ਆ ਜਿਹੜਾ ਇੰਨਾ ਕੁ ਫਰਕ ਆ ਵਿਚਾਲੇ। ਆਹ ਖੇਤ ਪਾਣੀ ਪੀ ਜਾਂਦਾ, ਇਸ ਕਰਕੇ ਇਹ 'ਚ ਪਾਣੀ ਖੜ੍ਹਿਆ ਨਹੀਂ ਤੇ ਜਰਮੀਨੇਸ਼ਨ ਸਾਰੀ ਪ੍ਰੋਪਰ ਦਾਣੋ ਦਾਣਾ ਹੋ ਗਈ। ਤੇ ਇਹਦੀ ਵੀ ਜਰਮੀਨੇਸ਼ਨ ਪ੍ਰੋਪਰ ਹੋਈ ਸੀ ਪੂਰੀ, ਤੇ ਇਹਦੇ ਉੱਪਰੋਂ ਢੰਗੂਰ ਤੀ ਜਿਹੜੇ ਸਾਰੇ ਮੱਚ ਚੁੱਕੇ ਸੀ। ਤੇ ਫਿਰ ਹੁਣ ਹੱਲ ਕੀ ਕੀਤਾ ਗਿਆ? ਉਸ ਤੋਂ ਬਾਅਦ ਇਹਨੂੰ 2 ਦਿਨ ਪਾਣੀ ਨਹੀਂ ਲਗਾਇਆ ਗਿਆ। ਪਾਣੀ ਨਹੀਂ ਲਗਾਇਆ ਗਿਆ ਤੇ ਜਿੱਥੇ ਉੱਚੀਆਂ ਜਗ੍ਹਾ ਦੀਆਂ ਪਾਣੀ ਨਹੀਂ ਖੜ੍ਹਿਆ, ਉੱਥੇ ਪਨੀਰੀ ਵਾਹਵਾ ਵੱਡੀ ਹੋ ਗਈ। ਇੰਨੀ ਇੰਨੀ ਵੱਡੀ ਪਨੀਰੀ ਹੋ ਗਈ 15 ਤਰੀਕ ਵਾਲੀ ਪੂਸਾ 44 ਦੀ। ਤੇ ਬਾਕੀ ਪਨੀਰੀ ਵੀ ਆ ਜਿਹੜੀ ਉੱਪਰੋਂ ਡੰਗੂਰ ਤੀ, ਡੰਗੂਰਾਂ ਤੋਂ ਥੱਲੋਂ ਡੰਗੂਰ ਨਵੇਂ ਕੱਢਿਆ ਜੀ। ਜਿਹੜੀਆਂ ਉੱਪਰੋਂ ਤੂਈਆਂ ਦੀਆਂ ਨਾ, ਉਹ ਥੱਲੋਂ ਤੂਈਆਂ ਦੁਬਾਰੇ ਕੱਢਿਆ ਜੀ। ਕੋਈ ਪਨੀਰੀ ਖਰਾਬ ਹੋਣ ਵਾਲਾ ਖਾਸਾ ਨਹੀਂ ਹੈਗਾ, ਬਸ ਜਾਣੀ ਕਿ ਇਹ ਹੋ ਗਿਆ ਵੀ ਜਿਹੜੀ ਪਨੀਰੀ ਹੈ ਉਹ 5-7 ਦਿਨ ਲੇਟ ਹੋ ਗਈ। ਆਹ ਦੇਖੋ, ਤੁਸੀਂ ਦੇਖੇ ਹੋਣਗੇ, ਆਹ ਪਏ ਨੇ ਨਾ, ਆਹ ਦੇਖੋ, ਆਹ ਮੱਚਿਆ ਹੋਇਆ ਡੰਗੂਰ ਪਿਆ, ਆਹ ਦੇਖੋ ਪੱਤਾ, ਇਹ ਮੱਚੇ ਹੋਏ ਪਏ ਨੇ। ਇਹਦੇ ਵਿੱਚੋਂ ਥੱਲੋਂ ਦੁਬਾਰੇ ਨਿਕਲਿਆ ਸਾਰੇ, ਕੋਈ ਜਾਣੀ ਕਿ ਖਰਾਬ ਨਹੀਂ ਹੋਇਆ। ਹੁਣ ਜਾਣੀ ਕਿ ਇਹ ਆ ਗੱਲ ਵੀ ਇੱਥੇ ਗੱਲਾਂ ਕੀ ਹੋ ਗਈਆਂ, ਗੱਲਾਂ ਉਹੀ ਹੋ ਗਈਆਂ ਵੀ ਜਿੱਥੇ ਪਾਣੀ ਜ਼ਿਆਦਾ ਖੜ੍ਹਿਆ ਉੱਥੇ ਹਜੇ ਵੀ ਨਿਕਲ ਰਹੀ ਆ। ਆਹ ਜਗ੍ਹਾ 'ਤੇ ਪਾਣੀ ਜ਼ਿਆਦਾ ਖੜ੍ਹਿਆ, ਇੱਥੇ ਜ਼ਿਆਦਾ ਪਨੀਰੀ ਮੱਚ ਗਈ ਤੇ ਉੱਥੋਂ ਹਜੇ ਲੇਟ ਹੋ ਗਈ ਹੋਰ ਪਾਣੀ, ਕਿਉਂਕਿ ਹੋਰ ਲੇਟ ਸੁੱਕਿਆ ਤੇ ਜਰਮੀਨੇਸ਼ਨ ਹੋਣ ਤੋਂ ਹਜੇ ਵੀ ਲੇਟ ਹੋ ਗਈ। ਜਰਮੀਨੇਸ਼ਨ ਹੋਈ ਹੋਈ ਤੀ, ਥੱਲੋਂ ਜਾਣੀ ਕਿ ਨਵਾਂ ਨਿਕਲ ਰਹੇ ਨੇ ਪੱਤੇ, ਬਾਕੀ ਸਾਰੀ ਦੁਬਾਰੇ ਹਰੇ ਬਾਈ ਮਾਰਨ ਲੱਗ ਗਈ। ਜਾਣੀ ਕਿ ਹੁਣ ਤੁਸੀਂ ਇਹ ਕਹਿ ਲਓ ਵੀ ਜਿਹੜੀ ਆ 17 ਤਰੀਕ ਵਾਲੀ ਪਨੀਰੀ ਹੈ ਵੀ ਇਹ 20 ਵਾਲੀ ਹੋ ਗਈ। ਇਹਨੂੰ ਤੁਸੀਂ 20 ਵਾਲੀ ਕਹਿ ਸਕਦੇ ਹੋ। ਅੱਜ 22 ਤਰੀਕ ਹੈ, ਵੀ ਇਹ ਇਹਦੇ ਨਾਲੋਂ ਵੀ 3 ਦਿਨ ਲੇਟ ਹੋ ਗਈ। ਕੁੱਲ ਮਿਲਾ ਕੇ ਇਹ 5 ਦਿਨ ਲੇਟ ਹੋ ਗਈ ਵੀ 15 ਤਰੀਕ ਦੀ ਇਹ ਬੀਜੀ ਹੋਈ ਸੀ। ਬੀਜ ਜੀ ਉਹੀ ਆਪਾਂ 7 ਕੁ ਵਿਸਵਿਆਂ ਦੇ ਵਿੱਚ 30 ਕਿਲੋ ਬੀਜ ਪਾਉਣੇ ਆ, 4 ਕਿਲੋ ਵਿਸਵੇ ਦਾ, 4, 4.25 ਕਿਲੋ, ਜਿਹਦੇ ਨਾਲ ਫੱਟੀ ਵਧੀਆ ਬਣਦੀ ਆ ਤੇ ਪਨੀਰੀ ਖੇਤ ਦੇ ਵਿੱਚ ਜ਼ਿਆਦਾ ਛੇਤੀ ਤੁਰਦੀ ਆ ਤੇ ਯੂਰੀਏ ਦਾ ਖਰਚਾ ਬਚ ਜਾ। ਇਹ ਸਾਰਾ ਸਿਸਟਮ ਉਹੀ ਆ। ਤੇ ਬਾਕੀ ਖਾਦਾਂ ਦਾ ਮੈਨੇਜਮੈਂਟ ਕਿਸਾਨ ਵੀਰ ਪੁੱਛਣ ਲੱਗ ਜਾਂਦੇ ਨੇ। ਆਪਾਂ ਜੀ ਥੱਲੇ DAP ਪਾਉਣੇ ਆ 1 ਕਿਲੋ ਬਿਸਵੇ ਦਾ, ਇਹੀ ਪੱਕਾ ਪਾਉਣੇ ਆ। ਮੰਨ ਲਓ 1 ਕਿਲੋ ਬਿਸਵੇ ਦੇ ਹਿਸਾਬ ਨਾਲ ਤੁਸੀਂ ਏਕੜ ਦੇ ਹਿਸਾਬ ਨਾਲ 100 ਕਿਲੋ ਕਹਿ ਸਕਦੇ ਆ। ਜੇ 1 ਏਕੜ ਪਨੀਰੀ ਬੀਜਣੀ ਆ ਤੁਸੀਂ ਨੇ ਤਾਂ 100 ਕਿਲੋ DAP ਪਾਉਣੇ ਆ ਥੱਲੇ। ਤੇ ਇੱਕ ਸਾਥੀ ਦੀ ਪਾਣੀ ਭਰ ਕੇ ਸਾਥੀ ਦਵਾਈ ਪਾਉਣੇ ਆ, ਜਿਹੜੀ UPL ਦੀ ਸਾਥੀ ਹੁੰਦੀ ਆ ਕੱਖਾਂ ਤੋਂ, ਉਹ ਪਾਉਣੇ ਆ। ਉਹ ਵੀ ਪਰ ਏਕੜ ਦੇ ਹਿਸਾਬ ਨਾਲ 100 ਗ੍ਰਾਮ, 125 ਗ੍ਰਾਮ ਉਹ ਪਾਉਣੇ ਆ। ਤੇ ਉਸ ਤੋਂ ਬਾਅਦ ਪਨੀਰੀ ਦਾ ਛੱਟਾ ਮਾਰ ਦਿੰਦੇ ਆ, ਹੋਰ ਕੁਝ ਨਹੀਂ ਪਾਇਆ। ਹੋਰ ਹੁਣ ਆਹ 17 ਤਰੀਕ ਵਾਲੀ ਪਨੀਰੀ ਆ, ਅੱਜ 22 ਤਰੀਕ ਹੋ ਗਈ ਤੇ ਇਹਦੇ ਵਿੱਚ ਅੱਜ ਯੂਰੀਆ ਪਾਵਾਂਗੇ, ਬਹੁਤ ਹਲਕਾ ਯੂਰੀਆ ਪਾਵਾਂਗੇ, ਲਾਈਟ। ਇੱਕ ਏਕੜ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ 20 ਤੋਂ 22 ਕਿਲੋ ਯੂਰੀਆ ਪਾਵਾਂਗੇ ਬਸ ਇੱਕ ਏਕੜ ਦੇ ਵਿੱਚ। ਤੇ ਨਾਲ ਇਹਦੇ ਪਾਵਾਂਗੇ ਅੱਜ ਜ਼ਿੰਕ 33%, ਜਿਹੜਾ ਦਾਣੇਦਾਰ ਆਉਂਦਾ ਮਲਟੀਪਲੈਕਸ ਕੰਪਨੀ ਦਾ ਜਾਂ ਕਿਸੇ ਹੋਰ ਕੰਪਨੀ ਦਾ ਵੀ ਆਉਂਦਾ ਹੋਊਗਾ, ਉਹਦਾ ਨਹੀਂ ਪਤਾ। ਦਾਣੇਦਾਰ ਜ਼ਿੰਕ 33% ਆਉਂਦਾ। ਇਹ ਦੋ ਚੀਜ਼ਾਂ ਪਾਉਣੀਆਂ ਨੇ ਅੱਜ ਤੇ ਉਸ ਤੋਂ ਬਾਅਦ ਫਿਰ ਇਹਦੇ 'ਤੇ ਸਪਰੇਅ ਵਗੈਰਾ ਕਰਾਂਗੇ ਤੇ ਜ਼ਿੰਕ ਤੇ ਲੋਹੇ ਦੀ, ਤੇ ਦੁਬਾਰਾ ਫੇਰ ਹਲਕਾ ਹਲਕਾ ਯੂਰੀਆ ਦਿੰਦੇ ਰਹਾਂਗੇ। ਬਸ ਇਹੀ ਪ੍ਰੋਸੈਸ ਆ। ਤੇ ਲਾਸਟ 'ਤੇ ਜਦੋਂ ਪੱਟਣ ਤੋਂ 2-3 ਦਿਨ ਪਹਿਲਾਂ ਕੋਰਾਜਨ ਦੀ ਸਪਰੇਅ, ਇੱਕ ਫੰਗੀਸਾਈਡ ਦੀ ਕੋਈ ਵਧੀਆ ਦੀ, ਤੇ ਨਾਲ ਆਪਾਂ ਕਰਾਂਗੇ ਤੇਲੇ ਵਾਲੀ ਕੋਈ ਪੈਕਸਾ ਲਾਉਣ ਜਾਂ ਚੈਸ ਵਗੈਰਾ। ਤੇ ਇੱਕ ਸਪਰੇਅ ਕਰਦੇ ਹੁੰਦੇ ਆ ਪੱਟਣ ਤੋਂ 5-7 ਦਿਨ ਪਹਿਲਾਂ ਨੋਮਨੀ ਗੋਲਡ ਦੀ। ਫੇਰ ਵੀ ਨਦੀਨ ਕੋਈ ਹੁੰਦਾ ਨਹੀਂ, ਪਰ ਫੇਰ ਵੀ ਆਪਾਂ ਨੋਮਨੀ ਗੋਲਡ ਦੇ ਨਾਲ ਜਿਹੜੀ ਆਪਣੀ ਆਉਂਦੀ ਹੁੰਦੀ ਆ ਡਿਊ ਪਾਉਂਡ ਦੀ ਐਲਮੈਕਸ, ਉਹ ਦੋਨੋਂ ਮਿਕਸ ਕਰਕੇ ਸਪਰੇਅ ਕਰਾਂਗੇ ਪਰ ਏਕੜ ਦੇ ਹਿਸਾਬ ਨਾਲ ਜਿੰਨੀ ਰਿਕਮੈਂਡਡ ਡੋਜ਼ ਆ। ਯਾਨੀ ਕਿ ਕਿਸੇ ਵੀਰ ਨੂੰ ਡਰਨ ਦੀ ਲੋੜ ਨਹੀਂ ਵੀ ਮੇਰੀ ਪਨੀਰੀ ਖਰਾਬ ਹੋ ਗਈ। ਆਹ ਦੇਖ ਲਓ, ਸਾਰੀ ਪਨੀਰੀ ਦਾਣਾ ਦਾਣਾ ਦੁਬਾਰੇ ਜੰਮਿਆ ਜੀ। ਕੋਈ ਪ੍ਰੋਬਲਮ ਕਿਸੇ ਵੀਰ ਨੂੰ ਕਿਤੇ ਨਹੀਂ ਹੋਣੀ ਇਸ ਚੀਜ਼ ਦੀ, ਇਸ ਕਰਕੇ ਡਰਨ ਦੀ ਲੋੜ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Doctor Kheti WhatsApp group join ਕਰਨ ਲਈ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਗਿਆ, ਉਹ ਕਰ ਸਕਦੇ ਹੋ। ਤੇ ਕੋਈ WhatsApp 'ਤੇ ਪ੍ਰੋਬਲਮ ਕ੍ਰੀਏਟ ਹੁੰਦੀ ਆ ਤਾਂ ਉਹਦੇ ਲਈ ਮੈਸੇਜ ਦਾ ਰਿਪਲਾਈ ਮਿਲੂਗਾ 9872762951, 9872762951। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।